ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੋ ਕਾਲ ਕੋ ਇੱਕ ਬਾਰ ਧਿਐ ਹੈ, ਤਾ ਕੇ ਕਾਲ ਨਿਕਟ ਨਹਿ ਐ ਹੈ। ਰੱਛਾ ਹੋਏ ਤਾਹਿ ਸਭ ਕਾਲਾ, ਦੁਸ਼ਟ ਅਰਿਸ਼ਟ ਟਰੈ ਤਤਕਾਲਾ। ਜੋ ਕਲ ਕੋ ਇੱਕ ਬਾਰ ਧਿਐ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਮੁਖ ਜਨ ਪਿਆਰਿਓ, ਅੱਜ ਆਪਾਂ ਸਤਿਗੁਰਾਂ ਦੀ ਕਿਰਪਾ ਦੇ ਨਾਲ ਸ੍ਰੀ rehras sahib ਜੀ ਦੀ ਬਾਣੀ ਦੇ ਵਿੱਚ ਚੌਪਈ ਸਾਹਿਬ ਜੀ ਦੀ ਸੰਥਿਆ ਸਰਵਣ ਕਰਕੇ ਲਾਹਾ ਪ੍ਰਾਪਤ ਕਰਨਾ ਕਰੀਏ ਜੀ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜੋ ਕਾਲ ਕੋ, ਕਾਲ ਲੱਲੇ ਸਿਹਾਰੀ ਲੱਗੀ ਹੋਈ ਹੈ, ਇਹ ਪੋਲਾ ਬੋਲਣਾ ਹੈ। ਕੋ ਕੱਕੇ ਊੜਾ ਕੋ, ਇੱਥੇ ਵਿਸ਼ਰਾਮ ਲਾਉਣਾ ਹੈ। ਇੱਕ ਬਾਰ ਧਿਐ ਹੈ, ਤੱਦੇ ਸਿਹਾਰੀ ਤੇ ਬੋਲ ਕੇ ਵਿੱਚ ਡਹਿ ਦੇਣੀ ਹੈ। ਐੜੇ ਦਲਾਵਾ ਐ ਬੋਲਣਾ ਹੈ, ਫਿਰ ਵਿੱਚ ਡਹਿ ਦੇਣੀ ਹੈ, ਫਿਰ ਬੋਲਣਾ ਹੈ ਹਾਹੇ ਦਲਾਵਾ ਹੈ ਤੇ ਐ ਹੈ, ਇਕੱਠਾ ਬੋਲਣਾ ਹੈ। ਤਾ ਕੇ ਵੱਖ ਵੱਖ ਬੋਲਣਾ ਹੈ, ਇੱਥੇ ਵਿਸ਼ਰਾਮ ਲੱਗੇਗਾ। ਕਾਲ ਨਿਕਟ ਨਹਿ ਐ ਹੈ, ਐ ਹੈ ਇਕੱਠਾ ਬੋਲਣਾ ਹੈ, ਵੱਖ ਵੱਖ ਨਹੀਂ ਬੋਲਣਾ। ਐ ਹੈ ਇਕੱਠਾ ਬੋਲ ਦੇਣਾ, ਐ ਹੈ। ਰੱਛਾ ਰਾਰੇ ਅਧਕ ਛੱਛੇ ਕੰਨਾ ਰੱਛਾ ਹੋਏ ਈੜੀ ਸਿਹਾਰੀ ਤਾਹੇ, ਤੱਤੇ ਕੰਨਾ ਲੰਮਾ ਕਰਕੇ ਹਾਏ ਸਿਹਾਰੀ ਸੰਕੋਚ ਕੇ ਤਾਹੇ, ਇੱਥੇ ਵਿਸ਼ਰਾਮ ਲੱਗੇਗਾ। ਸਭ ਕਾਲਾ ਦੁਸ਼ਟ ਅਰਿਸ਼ਟ, ਇੱਥੇ ਵਿਸ਼ਰਾਮ ਲੱਗੇਗਾ। ਟਰੈ ਟੈਂਕਾ ਰਾਰੇ ਦਲਾਵਾਂ ਉੱਤੇ ਬਿੰਦੀ ਟਰੈ ਤਤ ਕਾਲਾ। ਕਿਰਪਾ ਕੱਕਾ ਰਾਰੇ ਸਿਹਾਰੀ ਪੱਪੇ ਕੰਨਾ ਕਿਰਪਾ। ਦ੍ਰਿਸ਼ਟ ਦੱਦਾ ਰਾਰੇ ਸਿਹਾਰੀ ਸੱਸਾ ਟੈਂਕੇ ਸਿਹਾਰੀ ਦ੍ਰਿਸ਼ਟ, ਇੱਥੇ ਵਿਸ਼ਰਾਮ ਲੱਗੇਗਾ। ਤਾਨ ਪੋਲਾ ਬੋਲਿਆ ਜਾਵੇਗਾ। ਜਾਹੇ ਜੱਜੇ ਕੰਨਾ ਲੰਮਾ ਕਰਕੇ ਬੋਲਣਾ, ਹਾਏ ਸਿਹਾਰੀ ਸੰਕੋਚ ਕੇ ਜਾਹੇ। ਨਿਹਰ ਹੋ ਹਾਏ ਓੜਾ ਹੋ ਨਿਹਰ ਹੋ, ਤਾ ਕੇ ਵੱਖ ਵੱਖ ਬੋਲਣਾ ਹੈ। ਤਾਪ ਇੱਥੇ ਵਿਸ਼ਰਾਮ ਲੱਗੇਗਾ। ਤਣਕ ਤਣਕ ਪੋਲਾ ਬੋਲਿਆ ਜਾਵੇਗਾ। ਮਹਿ ਹਰ ਹੋ ਹਰ ਹੋ। ਰਿੱਧ ਰਾਰੇ ਸਿਹਾਰੀ ਉੱਤੇ ਅਧਕ ਧੱਦੇ ਸਿਹਾਰੀ ਰਿੱਧ, ਸਿੱਧ, ਸੱਸੇ ਸਿਹਾਰੀ ਉੱਤੇ ਅਧਕ ਤੱਦੇ ਸਿਹਾਰੀ ਸਿੱਧ, ਇੱਥੇ ਵਿਸ਼ਰਾਮ ਲੱਗੇਗਾ। ਘਰ ਮੋ ਮੰਮੇ ਹੋੜਾ ਮੋ ਸਭ ਹੋਈ। ਦੁਸ਼ਟ ਛਾਹ, ਛੱਛੇ ਕੰਨਾ ਹਾ ਮੁਕਤਾ ਛਾਹ, ਛਾਹ ਤੇ ਵਿਸ਼ਰਾਮ ਲੱਗੇਗਾ। ਛੁਐ, ਛੱਛੇ ਔਂਕੜ ਐੜੇ ਦਲਾਵਾਂ ਛੁਐ। ਸਕੈ, ਸੱਸੇ ਅਧਕ ਕੱਕੇ ਦਲਾਵਾਂ ਸਕੈ ਨਾ ਕੋਈ। ਏਕ ਬਾਰ, ਇੱਥੇ ਵਿਸ਼ਰਾਮ ਲੱਗੇਗਾ।
ਜਿਨ ਤੁਮੈ ਸੰਭਾਰਾ।
ਕਾਲ ਫਾਸ ਤੇ, ਇੱਥੇ ਵਿਸ਼ਰਾਮ ਲਾਉਣਾ ਹੈ। ਤਾਹੇ ਉਬਾਰਾ, ਉਬਾਰਾ ਪੋਲਾ ਬੋਲਣਾ, ਬੱਬੇ ਦੇ ਨਾਲ ਹੈ, ਪੋਲਾ ਬੋਲਣਾ ਹੈ। ਜਿਨ ਨਰ, ਇੱਥੇ ਵਿਸ਼ਰਾਮ ਲੱਗੇਗਾ। ਨਾਮ ਤਿਹਾਰੋ, ਤਤੇ ਸਿਹਾਰੀ ਤਿਹਾਰੋ ਕਹਾ। ਦਾਰਿਦ ਦੁਸ਼ਟ, ਇੱਥੇ ਵਿਸ਼ਰਾਮ ਲੱਗੇਗਾ। ਦੋਖ ਤੇ ਰਹਾ। ਖੜਗ ਕੇਤ ਇਕੱਠਾ ਬੋਲਣਾ ਹੈ, ਖੜਗ ਕੇਤ ਇਕੱਠਾ ਬੋਲਣਾ, ਖੜਗ ਕੇਤ, ਇੱਥੇ ਵਿਸ਼ਰਾਮ ਲੱਗ ਜਾਵੇਗਾ। ਮੈਂ ਸਰਨ ਨਾਨੇ ਸਿਹਾਰੀ ਤਿਹਾਰੀ, ਆਪ ਪੱਪੇ ਔਂਕੜ ਹਾਥ ਦੈ ਦੱਦੇ ਦਲਾਵਾਂ ਦੈ। ਮੈਂ ਸਰਨ ਨਾਨੇ ਸਿਹਾਰੀ ਤਿਹਾਰੀ, ਆਪ ਪੱਪੇ ਔਂਕੜ ਹਾਥ ਦੈ ਦੱਦੇ ਦਲਾਵਾਂ ਦੈ, ਇੱਥੇ ਵਿਸ਼ਰਾਮ ਲੱਗ ਜਾਵੇਗਾ। ਲੇਹੁ ਉਬਾਰੀ। ਸਰਬ ਪੋਲਾ ਬੋਲਣਾ। ਠੌਰ, ਠੱਠੇ ਕਨੌਰਾ ਰਾਰਾ ਠੌਰ, ਇੱਥੇ ਵਿਸ਼ਰਾਮ ਲੱਗੇਗਾ। ਮੋ ਹੋ ਹਾਹੇ ਹੋੜਾ ਹੋ ਲੰਮਾ ਕਰਕੇ, ਹਾਹੇ ਔਂਕੜ ਸੰਕੋਚ ਕੇ, ਹੋ ਸਹਾਈ। ਦੁਸ਼ਟ ਦੋਖ ਤੇ, ਇੱਥੇ ਵਿਸ਼ਰਾਮ ਲੱਗੇਗਾ। ਲੇਹੁ ਬਚਾਈ। ਕਿਰਪਾ ਕਰੀ, ਇੱਥੇ ਵਿਸ਼ਰਾਮ ਲੱਗੇਗਾ।
ਹਮ ਪਰ ਜਗ ਮਾਤਾ।
ਜਗ ਪੋਲਾ ਬੋਲਣਾ ਹੈ, ਮਾਤਾ ਪੋਲਾ ਬੋਲਣਾ ਹੈ। ਗ੍ਰੰਥ, ਗ੍ਰੰਥ ਛੇਤੀ ਬੋਲਣਾ ਹੈ ਕਿਉਂਕਿ ਗੱਗੇ ਦੇ ਪੈਚ ਅੱਧਾ ਰਾਰਾ ਲੱਗਾ ਹੋਇਆ। ਗ੍ਰੰਥ ਕਰਾ ਪੂਰਨ, ਇੱਥੇ ਵਿਸ਼ਰਾਮ ਲਾਉਣਾ ਹੈ। ਸੁਭ, ਸੱਸੇ ਔਂਕੜ ਉੱਤੇ ਅਧਕ ਭੱਬਾ ਸੁਭ, ਇਹ ਭਾਰਾ ਬੋਲਿਆ ਜਾਵੇਗਾ। ਰਾਤਾ, ਰਾਰੇ ਕੰਨਾ ਉੱਤੇ ਅਧਕ ਤੱਤੇ ਕੰਨਾ ਰਾਤਾ, ਇਹ ਭਾਰਾ ਬੋਲਣਾ ਹੈ। ਕਿਲ ਬਿਖ ਸਕਲ ਦੇਹ ਕੋ, ਇੱਥੇ ਵਿਸ਼ਰਾਮ ਲਾਉਣਾ ਹੈ। ਹਰਤਾ ਦੁਸ਼ਟ ਦੋਖੀਆਂ, ਦੱਦੇ ਹੋੜਾ ਦੋ, ਖੱਖੇ ਬਿਹਾਰੀ ਐੜਾ ਨੰਨਾ, ਦੋਖੀਆਂ ਕੋ, ਇੱਥੇ ਵਿਸ਼ਰਾਮ ਲੱਗੇਗਾ। ਛੈ ਕਰਤਾ।
ਕਿਲਬਿਖ ਸਕਲ ਦੇਹ ਕੋ ਹਰਤਾ, ਦੁਸ਼ਟ ਦੋਖੀਅਨ ਕੋ ਛੈ ਕਰਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।